ਮਾਰਨ ਵਾਲੇ ਮੁਰਦਾਬਾਦ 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 ਪੰਜਾਬ ਪੰਜਾਬੀਅਤ ਨੂੰ ਖਤਮ ਕਰਨ ਵਾਲੇ ਮੁਰਦਾਬਾਦ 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 ਅਜ਼ਨਾਲਾ ਦੇ ਮੇਨ ਚੌਂਗ 'ਚ ਸਾਬਕਾ ਵਿਧਾਇਕ ਅਤੇ ਪੰਜ ਪਾਧਿਆਤੀ ਇੱਕ ਦੇ ਪ੍ਰਦਾਨ ਬੋਨੀ ਅਜ਼ਨਾਲਾ ਦੀ ਅਗਵਾਈ ਹੇਠ ਬੀਜੇਪੀ ਦੇ ਦਰਜਨਾਂ ਵਰਕਰਾਂ ਨੇ ਕਾਂਗਰਸੀ ਲੀਡਰ ਰਾਹੁਲ ਗਾਂਧੀ ਦਾ ਪੁਤਲਾ ਫੁਕਿਆ ਭਾਰਤ ਦੇਸ਼ ਦੇ ਪੰਜਾਬ ਸੂਬੇ ਦੇ ਪੰਜਾਬ ਦੇ ਪੰਜਾਬੀਅਤ ਦੇ ਖਾਸ ਕਰਕੇ ਸਿੱਖ ਪੰਥ ਕੌਮ ਦੇ ਗਦਾਰ ਕਿਹੜੇ ਅਕਰਤ ਕਰਨ ਨੇ ਇਹ ਗਾਂਧੀ ਪਰਿਵਾਰ ਉਹ ਜਿਨ੍ਹਾਂ ਨੇ ਜੋ ਕੱਲ ਅਪਸ਼ਬਦ ਬੋਲੇ ਨੇ ਸਾਡੇ ਉਥੇ ਮੰਤਰੀ ਜੀ ਨੂੰ ਤੇ ਪਰ ਮੰਤਰੀ ਨੇ ਵੀ ਜੋ ਕਰਕੇ ਵਿਖਾਈ ਹੈ ਸਾਬੇ ਕਮਾਲ ਆ ਕਿ ਗਦਾਰ ਨੂੰ ਜੋ ਬੇਇੱਜ਼ਤੀ ਦੇ ਅਸਲ ਇਹ ਨਹੀਂ ਹੋਈ ਹੈ ਗਿਸ ਗਦਾਰ ਦੀ ਮੈਂ ਇੱਕ ਗੱਲ ਦੱਸਣਾ ਚਾਹੁੰਨਾ ਕਿਹੜਾ ਘੋੜਾ ਜਾਂ ਕੋਈ ਬੱਚਾ ਜਾਂ ਕੋਈ ਵੀ ਨਸਲ ਹੈ ਨਾ ਪਰਿਵਾਰਾਂ ਦੀ ਜਾਂ ਭਾਵੇਂ ਕਿਸੇ ਜਾਤਵਾਲਾ ਦੀ ਆ ਉਹ ਆਪਣੇ ਬਾਪ ਤੋਂ ਪਛਾਣੀ ਜਾਂਦੀ ਕਿ ਮੇਰਾ ਬਾਪ ਆ ਤੇ ਮੇਰਾ ਬਾਪ ਆ ਇਹਨੂੰ ਆਪਾਂ ਗਾਂਧੀ ਗਾਲ ਦੀ ਭੂਏ ਕੀਤਾ ਪਿਆ ਕਿਉਂਕਿ ਹੈ ਹੀ ਗਦਾਰ ਨਹੀਂ ਬੇਸਿਕਲੀ ਇਹ ਇਹਨਾਂ ਦੇ ਐਨ ਕੀ ਗਦਾਰ ਵਾਲੀ ਲੱਗੀ ਤੇ ਉਹ ਗਦਾਰ ਹੀ ਨਜਰਾਉਣੇ ਆ ਇਸ ਗਾਂਧੀ ਪਰਿਵਾਰ ਦੀ ਜਿਹੜੀ ਦਾਦਾ ਹੀ ਉਹ ਮੁਸਲਮਾਨ ਸੀ ਤੇ ਦਾਦੀ ਇਹ ਵੀ ਹਿੰਦਰਾ ਗਾਂਧੀ ਸੀ ਉਹਨੇ ਵੀ ਪੰਜਾਬ ਦੇ ਗੁਰੂਤਾਮਾ ਦੇ ਜੋ ਹਿੰਦੋਸਤਾਨ ਦੀ ਫੌਜ ਚੜੀ ਸੀ ਸਰਕਾਰ ਦੀ ਫੌਜ ਚੜ ਗਏ ਸਾਦਾ ਕਤਲੇਆਮ ਕੀਤਾ ਸੀ ਸਾਡੇ ਗੁਰੂ ਘਰ ਆ ਵੀ ਬੇਦਬੀਆਂ ਕੀਤੀਆਂ ਸੀ ਇਹਦੇ ਬਾਪ ਨੇ ਕਿਹੜਾ ਰਜੀਵ ਗਾਲੀ ਸੀ ਸਿੱਖ ਕਤਲੇਆਮ ਕਰਾਇਆ ਸੀ ਪੰਜਾਬੀਆਂ ਦਾ ਕਤਲੇਆਮ ਕਰਾਇਆ ਸੀ ਤੇ ਤੀਸਰਾ ਇਹ ਜਿਹੜਾ ਉਹ ਸ਼ੋਕਰਾ ਆ ਤੇ ਇਹਨੇ ਉਹਦਾ ਨਹੀਂ ਜਨਕਦਾਰਾ ਦੇ ਪਹਿਲੀ ਗੱਲ ਹੈ ਮੁਸਲਮਾਨਾਂ ਦੀ ਰਾ ਦੇ ਆਏ ਮੇਰਾ ਗੁੱਸਾ ਤਾਂ ਕਿਸੇ ਮੁਸਲਮਾਨ ਭਾਈ ਤੇ ਖਿਲਾਫ ਨਹੀਂ ਹੈਗਾ ਪਰ ਕਈ ਵਿੱਚ ਕਾੜੇ ਵੀ ਨਿਕਰ ਆਉਂਦੇ ਕਈ ਬੀ ਇਹੋ ਜਿਹੇ ਨਿਕਲ ਆਉਂਦੇ ਆ ਜਿਨ੍ਹਾਂ ਨੇ ਹਮੇਸ਼ਾ ਹੀ ਆਪਣੇ ਦੇਸ਼ ਨਾਲ ਆਪਣੇ ਸੂਬੇ ਨਾਲ ਆਪਣੇ ਆਪਣਾ ਦੇ ਪੰਜਾਬ ਪਾਏ ਹਿੰਦੁਸਤਾਨ ਦੇ ਲੋਕਾਂ ਨਾਲ ਗਦਾਰੀਆਂ ਕਰਦੀਆਂ ਹੁੰਦੀਆਂ ਮਿਰੇ ਸ਼ੁਰਿਆ ਮਾਰਦੇ ਹੁੰਦੇ ਆ ਆਪਣੀ ਸਿਆਸੀ ਰੋਟੀਆਂ ਸੇਖੜੀਆਂ ਲੀਆਂ ਇਹ ਹੁਣ ਬੁੜੇ ਪੈਣ ਇਹ ਹੁਸ਼ੀ ਹੋ ਗਏ ਨੇ ਮੈਂ ਤੇ ਅੱਜ ਉਹ ਇਹਦੀ ਹੋਰ ਸ਼ਬਦਾਂ ਚ ਨੰਦਿਆ ਕਰਦਾ ਤੇ ਪੰਜਾਬ ਵਾਸੀਆਂ ਦੇ ਪੰਜਾਬੀਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਮੈਂ ਜਿਸ ਹਲਕੇ ਜਿਸ ਜਿਹੜੇ ਜਿ ਮੈਨੂੰ ਡਿਊਟੀ ਮਿਲੀ ਆ ਅਜ ਨਾਲੇ ਹਲਕੇ ਜ ਮੈਂ ਯਾਦ ਕਰਾਉਣਾ ਚਾਹਾਂਗਾ ਇਹੋ ਰਾਹੁਲ ਗਾਂਧੀ ਆ ਹੜਾ ਦੇ ਵੀ ਸਾਡੇ ਬਾਰਡਰ ਤੇ ਆਇਆ ਸੀ ਤਕਰੀਬਾ ਦੇ ਮਕਾਨ ਮੰਨ ਕੇ ਗਿਆ ਕਿ ਮੈਂ ਜਿੱਥੋਂ ਮਰਜ਼ੀ ਕਰਾ ਕੇ ਦਵਾ ਦਾ ਤੇ ਦੱਸੋ ਫੁੱਟੀ ਕੋੜੀ ਵੀ ਕੋਈ ਜਾਂ ਕੋਈ ਨਾਹ ਮਾਤਰਾ ਵੀ ਕੋਈ ਸੇਵਾ ਕੀਤੀ ਹੈ ਕਾਂਗਰਸ ਨੇ ਹੜਾ ਦੇ ਵਿੱਚ ਸਾਈਕਲ ਭੇਜਿਆ ਹੈ ਰਾਹੁਲ ਗਰਵੀ ਦਾ ਹੈ ਹੈ ਕਿਹੜਾ ਸਾਈਕਲ ਇੱਕ ਬੱਚੇ ਨੂੰ ਸਾਈਕਲ ਭੇਜਿਆ ਸਾਈਕਲ ਦੀ ਨੂੰ ਆਪ ਲੋੜਿਆ ਇਹੋ ਜਿਹੇ ਦੀ ਮਨ ਬੁੱਧੀ ਆ ਇਹਨੂੰ ਸਾਈਕਲ ਦੀ ਆਪ ਲੋੜਿਆ ਇਹਦੇ ਬੱਚੇ ਨੇ ਬੱਚਾ ਆ ਉਹ ਜਿਹੜਾ ਮੇਰਾ ਗਲ ਗੁੱਸਾ ਮਾ ਕਰੇ ਦੋਸਤਾਨ ਵਾਲਿਓ ਭਾਰਤ ਵਾਲਿਓ ਉੱਤੇ ਨੂੰ ਕੋਈ ਕੁੜੀ ਵੀ ਨਹੀਂ ਦਿੰਦਾ ਘਰ ਵਸਾਉਣ ਲਈ ਤੁਸੀਂ ਇਹਨੂੰ ਬਗਾ ਲੀਡਰ ਚੁਣਿਆ ਪਿਆ ਇਹਨੂੰ ਇਹ ਛੜਿਆਰੀ ਦੇ ਜੋ ਅੱਜ ਆਉਂਦਾ ਸਾਡੇ ਪ੍ਰਧਾਨ ਮੰਤਰੀ ਦਾ ਫੇਰ ਵਿਆਹ ਹੋਇਆ ਸੀ ਉਹਦੇ ਭਰਾ ਦੇ ਰਿਸ਼ਤੇਦਾਰ ਨੇ ਇਹਨੂੰ ਤਾਂ ਕੁੜੀ ਨਹੀਂ ਦਿੰਦਾ ਕੋਈ ਘਰ ਵਾ ਇਹਨੂੰ ਆਪਣੇ ਘਰ ਨਾਲ ਜਵਾਈ ਨਹੀਂ ਬਣਾਉਂਦਾ ਤੇ ਦੱਸੋ ਇਹਦੇ ਕਰਨਾ ਕੀ ਆ ਤੇ ਤੁਸੀਂ ਫੇਰ ਇਹਨੂੰ ਭੂਇਆ ਕੀਤਾ ਪਿਆ ਆ ਜਿਹੜੇ ਕਾਂਗਰਸੀ ਆ ਕੇ ਚੱਕੜਾ ਮ ਚੌਧਰੀ ਇਹਨਾਂ ਨੇ ਹਮੇਸ਼ਾ ਪੰਜਾਬ ਪੰਜਾਬੀਅਤ ਤੇ ਜ਼ੀਰੋ ਜ਼ੀਰੋਏ ਆ ਜਿਨ੍ਹਾਂ ਨੇ ਗੁਰੂ ਘਰਾਂ ਨਾਲ ਕਿਸੇ ਧਰਮ ਨਾਲ ਕਿਸੇ ਮੱਝ ਨਾਲ ਕਿਸੇ ਨਾਲ ਇਹਨਾਂ ਦੇ ਅੱਗੇ ਇੱਕ ਇੱਕ ਕੋਦੀਆਂ ਹਰਕਤਾਂ ਕੀਤੀਆਂ ਨੇ ਗੁਰੂ ਬੜਾ ਬਿਆੰਤ ਆ ਉਹ ਇਹਨਾਂ ਨੂੰ ਖਿਲਾੜ ਕੇ ਰੱਖਦਾ ਤੇ ਜਦੋਂ ਨਾਲ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਰਮੰਦਰ ਸਾਹਿਬ ਜੋ ਕੀਤਾ ਸੀ ਕਤਲੇਆਮ ਕਰਾਇਆ ਸੀ ਇਹ ਉਹਦੀ ਸਜ਼ਾ ਜਨਮਾ ਜਨਮਾ ਤੱਕ ਇਹਨਾਂ ਨੇ ਭੁਗਦੀ ਦੀ ਸਜ਼ਾ ਹੀ ਨਹੀਂ ਮਿਲੀ ਇਹਨਾਂ ਨੂੰ ਇਹ ਹਿੰਦੂ ਸਿੱਖ ਏਕਤਾ ਨੂੰ ਅਸੀਂ ਇੱਕ ਝੋਟੇ ਕਰਨਾ ਚਾਹੁੰਦੇ ਆ ਤੇ ਇਹ ਹਿੰਦੂ ਸਿੱਖ ਏਕਤਾ ਦਾ ਇਹ ਖੰਡਰ ਪਾਉਣਾ ਚਾਹੁੰਦੇ ਆ ਇਹ ਕਤਲੇਆਮ ਕਰਾਉਣਾ ਚਾਹੁੰਦੇ ਆ ਮੈਂ ਖਾਸ ਕਰਕੇ ਪੰਜਾਬ ਪੰਜਾਬੀ ਦੇ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ ਹਿੰਦੂ ਸਿੱਖ ਏਕਤਾ ਨੂੰ ਮજબૂત ਹੋ ਕੇ ਇਕਮਟੋ ਕੇ ਇਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹੋਇਓ ਇਨਾਂ ਸ਼ਤਾਨਾਂ ਤੋਂ ਇਨਾਂ ਬਦਮਾਸ਼ਾਂ ਤੋਂ ਇਨਾਂ ਗੁੰਡਿਆਂ ਕੋ ਬਚ ਕੇ ਰਹੋ